ਦੋਸਤੋ ਨਮਸਕਾਰ, Roshni Punjab Di channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਪਿੰਡ ਹਰ ਰਾਏਪੁਰ ਵਿੱਚ ਗੁਰਦੁਆਰੇ ਦੇ ਮਾਮਲੇ ਨੂੰ ਲੈ ਕੇ ਪਿੰਡ ਵਾਸੀਆਂ ਨੇ ਅੱਜ ਕੀਤੀ ਮੀਟਿੰਗ। ਤੁਹਾਨੂੰ ਦੱਸ ਦਈਏ ਕਿ ਇਹ ਗੁਰਦੁਆਰਾ ਪਿੰਡ ਵਾਲਿਆਂ ਨੇ ਰਲ ਕੇ ਬਣਾਇਆ ਸੀ, ਪਰ ਇਸ ਉੱਤੇ ਦੂਜੀ ਪਾਰਟੀ SGPC ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਉਹ ਕਾਫੀ ਚਿਰ ਤੋਂ ਇਹ ਮਾਮਲਾ ਚੱਲ ਰਿਹਾ ਹੈ। ਤਕਰੀਬਨ 2 ਮਹੀਨਿਆਂ ਤੋਂ ਮਾਮਲਾ ਬਹੁਤ ਜ਼ਿਆਦਾ ਭਖਿਆ ਹੋਇਆ ਹੈ।
ਕੱਲਾ ਆਉਣ ਸਾਰ ਜਿੰਦੇ ਗੋਲਕਾਂ ਨੂੰ ਜਿੰਦੇ ਲਾ ਕੇ ਸਾਡਾ ਕਬਜ਼ਾ। ਹੋਰ ਕਿਸੇ ਜੀ ਗੁਰੂ ਘਰ ਦੇ ਵਿੱਚ
ਪਿੰਡ ਵਾਲਿਆਂ ਨੇ ਕਿਹਾ ਕਿ ਇਸ ਗੁਰਦੁਆਰੇ ਨੂੰ ਅਸੀਂ ਨਜਾਇਜ਼ ਤੌਰ ਤੇ ਬਿਲਕੁਲ ਜਾਣ ਨਹੀਂ ਦੇਵਾਂਗੇ, ਕਿਉਂਕਿ ਇਹ ਸਾਡੇ ਖੂਨ ਪਸੀਨੇ ਦੀ ਕਮਾਈ ਨਾਲ ਤਿਆਰ ਹੋਇਆ ਹੈ ਅਤੇ ਸਾਰੇ ਪਿੰਡ ਵਾਸੀਆਂ ਦੀ ਮਿਹਨਤ ਨਾਲ ਸਾਡੇ ਵੱਲੋਂ ਤਿਆਰ ਕੀਤਾ ਗਿਆ ਹੈ।
ਆਪਾਂ ਜਿੰਦੇ ਲਾ ਦੇ। ਅਸੀਂ ਤਾਂ ਜੀ ਸੇਮ ਪਤਾ ਕੀ ਤੁਹਾਨੂੰ ਮੈਂ ਦੱਸਦਾ ਜੀ, ਉੱਥੇ ਕੀ ਸੀਗਾ, ਜਿੱਦੇ ਇਹ ਆ ਕੇ ਬੈਠੇ ਆ, ਉਹਨੇ ਆਪਣੇ, ਇੱਕ ਮਿੰਟ ਬਾਬਾ, ਉੱਥੇ ਨਾ ਆਪਣੇ ਗੁਰੂ ਘਰ ਇੱਥੇ ਨਾਲ ਘਰ ਆ, ਉਹਨਾਂ ਦੇ ਬੱਚੇ ਦੀ ਡੈਥ ਹੋ ਗਈ ਨਸ਼ੇ ਦੇ ਕਾਰਨ, ਉਹ ਜਿਹੜੀ ਖਬਰ ਵੀ ਲੱਗੀ ਸੀ।
ਇਸ ਕਰਕੇ ਅਸੀਂ ਇਸ ਗੁਰਦੁਆਰੇ ਨੂੰ ਨਜਾਇਜ਼ ਤੌਰ ਤੇ ਕਬਜ਼ਾ ਕਿਸੇ ਦਾ ਕਰਨ ਨਹੀਂ ਦੇਵਾਂਗੇ।
ਇੱਕ ਮੁੰਡੇ ਦਾ ਵਿਚਾਰੇ ਦਾ ਦੂਜੇ ਦਿਨ ਮੰਗਣਾ ਸੀ।
ਇਸ ਵਾਸਤੇ ਸਾਨੂੰ ਜੋ ਮਰਜ਼ੀ ਕੁਝ ਕਰਨਾ ਪਵੇ, ਅਸੀਂ ਕਰਨ ਨੂੰ ਤਿਆਰ ਹਾਂ। ਧਰਨੇ ਤੇ ਬੈਠਾਂਗੇ, ਚਾਹੇ ਜੋ ਮਰਜ਼ੀ ਕਰਨਾ ਪਵੇ, ਅਸੀਂ ਬਿਲਕੁਲ ਸਭ ਕੁਝ ਕਰਨ ਨੂੰ ਤਿਆਰ ਹਾਂ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ। Roshni Punjab Di ਤੋਂ ਅਸ਼ੋਕ ਬਾਂਸਲ ਦੀ ਰਿਪੋਰਟ।
ਟਾਈਮ ਦਿੱਤਾ ਕਿ 23 ਤਰੀਕ ਨੂੰ ਧਾਮੀ ਸਾਹਿਬ ਨਾਲ ਆਪਣੀ ਮੀਟਿੰਗ ਆ, ਜੇ ਆਪੇ ਆਪਦਾ ਮਿਲਣਗੇ ਉਹਨਾਂ ਨੂੰ ਜਾ ਕੇ, ਆਪਾਂ ਤਾਂ ਜਾਣਾ ਨਹੀਂ। ਆਪਾਂ ਇਸ ਤੋਂ ਬਾਅਦ ਦੇ ਵਿੱਚ 16 ਤਰੀਕ ਦਾ ਐਤਵਾਰ ਬਣਦਾ।
ਕਹੋਗੇ ਤੁਸੀਂ ਅੱਜ ਹਰ ਰਾਏਪੁਰ ਪਿੰਡ ਇੱਥੇ ਬੈਠੇ ਹੋ ਹਾਲ ਵਿੱਚ ਗੁਰਦੁਆਰਾ ਸਾਹਿਬ ਵਿੱਚ, ਤੇ ਕੀ ਆਪਣੀ ਮੀਟਿੰਗ ਸੀ?
ਅਸੀਂ ਅੱਜ ਇਹ ਹਾਂ, ਅੱਜ ਹੀ ਅਸੀਂ ਇਹ ਇਕੱਠ ਰੱਖਿਆ ਸੀਗਾ ਤੇ ਇਹ ਇਕੱਠ ਦੇ ਵਿੱਚ ਸਾਨੂੰ ਇਹ ਤੋਂ ਪਹਿਲਾਂ ਵੀ ਤਰੀਕਾਂ ਹੀ ਦੇਈ ਜਾਂਦੇ, ਇਹ ਤੋਂ ਬਾਅਦ ਵਿੱਚ ਕਹਿੰਦੇ 23 ਤਰੀਕ ਆ ਵੀ ਤੁਹਾਨੂੰ ਫੇਰ ਦਿੰਦੇ ਹਾਂ ਵੀ ਧਾਮੀ ਸਾਹਿਬ ਨਾਲ ਮੀਟਿੰਗ ਕਰਨੀ ਆ। ਜੇ 23 ਤਰੀਕ ਨੂੰ ਕੋਈ ਵੀ ਨਹੀਂ ਫੈਸਲਾ ਹੁੰਦਾ ਜੀ, ਅਸੀਂ ਲੋਕਾਂ ਨੂੰ 16 ਤਰੀਕ ਦਿੱਤੀ ਐਤਵਾਰ ਅਸੀਂ ਵੀ ਜਾਂ ਤਾਂ ਅਸੀਂ ਗੁਰਦੁਆਰੇ ਜਾਵਾਂਗੇ ਤੇ ਜਾਂ ਅਸੀਂ ਬਸ ਧਰਨਾ ਲਾਵਾਂਗੇ। ਸਾਡੇ ਕੋਲ ਦੋ ਹੀ ਆਪਸ਼ਨ ਆ ਜੀ। ਮੁੜ ਕੇ ਫਿਰ ਜਿਵੇਂ ਲੋਕ ਕਰਨਗੇ। ਹੁਣ ਲੋਕ ਸਮਝਦੇ ਨਹੀਂ, ਅਸੀਂ ਕੀ ਕਰ ਸਕਦੇ ਇਹਦੇ ਵਿੱਚ। ਜੇ ਲੋਕ ਮੰਨ ਕੇ ਚੱਲ ਸਾਨੂੰ ਪਾਉਂਦੇ ਆ ਵੀ ਅਸੀਂ ਐਂ ਕਰਨਾ, ਅਸੀਂ ਐਂ ਕਰਨਾ, ਅਸੀਂ ਰੋਕੀ ਬੈਠੇ ਆ ਪੰਚਾਇਤ ਤੌਰ ਤੇ, ਪਰ ਸਾਥੋਂ ਬਾਹਰ ਹੁੰਦਾ ਜਾਂਦਾ ਇਹ ਕੰਮ। ਮੁੜ ਕੇ ਕੋਈ ਨੁਕਸਾਨ ਹੋ ਗਿਆ ਫਿਰ ਪ੍ਰਸ਼ਾਸਨ ਵੀ ਤੁਰਿਆ ਫਿਰੂਗਾ, SGPC ਵਾਲੇ ਵੀ ਤੁਰੇ ਫਿਰਨਗੇ, ਪਰ ਇਹਦੇ ਵਿੱਚ ਮੁੜ ਕੇ ਸਾਡਾ ਹੱਥ ਖੜੇ ਆ ਜੀ ਸਾਡੇ ਤਾਂ ਹੁਣ ਬਸ ਜਿਵੇਂ ਪਿੰਡ ਕਰੂਗਾ ਜੀ ਉਵੇਂ ਹੋਊ।
ਅੱਛਾ ਜੀ, ਹੁਣ ਕੋਈ ਫੈਸਲਾ ਹੋਇਆ ਜਾਂ ਕੋਈ ਡੇਟ ਪਈ ਹੈ ਤਰੀਕ ਪਈ ਹੈ?
ਡੇਟ ਪਾਈ ਹੈ 23 ਤਰੀਕ ਉਹਨਾਂ ਨੇ।
ਇਹ 23 ਤਰੀਕ ਨੂੰ ਫੈਸਲਾ ਹੋਊਗਾ।
ਹਾਂ ਹਾਂਜੀ, ਉਹ ਕਹਿੰਦੇ ਵੀ 23 ਤਰੀਕ ਵੀ ਅਸੀਂ ਧਾਮੀ ਸਾਹਿਬ ਨਾਲ ਮੀਟਿੰਗ ਕਰਾਂਗੇ, ਜੇ ਤੋਂ ਬਾਅਦ ਦੇ ਵਿੱਚ ਕੋਈ ਫੈਸਲਾ ਲਿਆ ਜਾਊ।
ਚਲੋ ਪ੍ਰਸ਼ਾਸਨ ਨੇ ਤੁਹਾਨੂੰ, ਤੁਸੀਂ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ, ਮੀਡੀਆ ਨੂੰ ਤਾਂ ਨਹੀਂ ਅੰਦਰ ਉਹ ਹੋਇਆ, ਚਲੋ ਅਸੀਂ ਕਰਨ ਦੋ ਗੁਫ਼ਤਗੂ ਮੀਟਿੰਗ, ਕੋਈ ਗੱਲ ਨਹੀਂ।
ਹਾਂਜੀ
ਸਾਡਾ ਮਤਲਬ ਹੈ ਵੀ ਗੁਰੂ ਘਰ ਦਾ ਮਸਲਾ ਹੱਲ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਉਹਦੇ ਚ ਇਹਨਾਂ ਨੇ ਹੁਣ ਕੀ ਤੁਹਾਡੇ ਕੋਲ ਟੀਚਾ ਰੱਖਿਆ, ਕੀ ਤੁਹਾਡੇ ਕੋਲ ਸ਼ਰਤਾਂ ਰੱਖੀਆਂ ਵੀ ਅਸੀਂ ਇਹ ਸ਼ਰਤਾਂ ਕਰਾ ਕੇ ਦੇਵਾਂਗੇ?
ਉਹਦਾ ਹੀ ਸਾਨੂੰ ਇਹਨਾਂ ਨੇ ਇਹੀ ਕਿਹਾ ਜੀ, ਜਿਹੜੇ ਮੰਨ ਕੇ ਚੱਲੋ ਵੀ ਇਹ ਆਪਣੇ ਗੁਰਦੁਆਰੇ ਦਾ ਸਾਰਾ ਕੰਮ ਆ, ਵੀ ਤੁਹਾਨੂੰ 23 ਤਰੀਕ ਤੱਕ ਧਾਮੀ ਸਾਹਿਬ ਨਾਲ ਮੀਟਿੰਗ ਕਰਕੇ ਦੱਸ ਦਿਓ ਵੀ ਦੇਣਾ ਜਾਂ ਨਹੀਂ ਦੇਣਾ, ਬਸ ਗੱਲਾਂ ਦੋ ਹੀ।
ਆਏ ਸੀਗੇ ਉਹ ਤੋਂ ਪੁੱਛਦੇ ਵੀ ਕੀ ਗੱਲਬਾਤ ਹੈ, ਕੀ ਫੈਸਲਾ ਹੋਇਆ, ਕਿਸ ਤਰ੍ਹਾਂ ਦਾ?
ਇਹ ਗੁਰਦੁਆਰਾ ਹਰਰਾਏਪੁਰ ਸਤਵੀਂ ਪਾਤਸ਼ਾਹੀ ਸ੍ਰੀ ਹਰਰਾਏ ਸਾਹਿਬ ਦੀ ਚਰਨ ਛੋਹ ਗੁਰਦੁਆਰਾ ਹੈ। ਇੱਥੇ ਪਹਿਲਾਂ ਪਿੰਡ ਦੀ ਕਮੇਟੀ ਦਾ ਪ੍ਰਬੰਧ ਸੀਗਾ, ਲੇਕਿਨ ਪਿਛਲੇ 2-3 ਮਹੀਨਿਆਂ ਤੋਂ ਇਹਦਾ ਪ੍ਰਬੰਧ ਜਿਹੜਾ ਹੈਗਾ ਉਹ ਸ਼੍ਰੋਮਣੀ ਕਮੇਟੀ ਦੇ ਅੰਡਰ ਹੋ ਗਿਆ ਸੀਗਾ, ਕਿਉਂਕਿ ਫਿਰ ਉਸ ਤੋਂ ਬਾਅਦ ਜੋ ਪਿੰਡ ਦੀ ਬਹੁ ਗਿਣਤੀ ਹੈ ਜਾਂ ਇਹ ਪਿੰਡ ਜਿਹੜੇ ਹੈਗੇ 8 ਪਿੰਡ ਇਹਨੂੰ ਜਿਹੜੇ ਹੈਗੇ ਆ ਉਹ ਇਸ ਗੁਰਦੁਆਰੇ ਦੇ ਨਾਲ ਜੁੜੇ ਹੋਏ ਆ। ਸੋ ਇਸ ਕਰਕੇ ਉਹਨਾਂ ਦਾ ਇਹ ਹੈ ਵੀ ਇਤਰਾਜ਼ ਵੀ ਸਾਨੂੰ ਜਿਹੜਾ ਹੈਗਾ ਜੀ ਕਮੇਟੀ ਸਾਡੀ ਬਣ ਕੇ ਇਹਦਾ ਪ੍ਰਬੰਧ ਸਾਡੇ ਕੋਲੇ ਹੋਵੇ। ਸੋ ਪਿਛਲੇ ਇੱਕ ਡੇਢ ਮਹੀਨੇ ਤੋਂ ਇਹ ਚੱਲ ਰਹੀ ਗੱਲਬਾਤ, ਕਈ ਅਸੀਂ ਮੀਟਿੰਗਾਂ ਕਰ ਚੁੱਕੇ ਹਾਂ। ਸੋ ਹੁਣ ਸਾਨੂੰ ਨੈਕਸਟ ਫਿਰ ਟਾਈਮ ਮਿਲਿਆ ਵੀ ਅਸੀਂ ਦੀਵਾਲੀ ਤੋਂ ਬਾਅਦ ਇੱਕ ਦੋ ਦਿਨਾਂ ਤੱਕ ਮੀਟਿੰਗ ਕਰਕੇ ਤੇ ਇਹਦਾ ਜਿਹੜਾ ਹੈਗਾ ਪੀਸਫੁਲੀ ਕੋਈ ਹੱਲ ਕੱਢ ਕੇ ਸੋ ਮਤਲਬ ਲੋਕਾਂ ਦੇ ਸਾਨੂੰ ਕਰਾਂਗੇ।
ਪਿੰਡ ਵਾਲੇ ਕਹਿ ਰਹੇ ਕਿ ਮਤਲਬ 23 ਤਰੀਕ ਦਾ ਟਾਈਮ ਦਿੱਤਾ ਪ੍ਰਸ਼ਾਸਨ ਨੇ।
ਆਹ ਮੀਟਿੰਗਾਂ ਤਾਂ ਸਾਡੀਆਂ ਪਹਿਲਾਂ ਵੀ ਪਹਿਲਾਂ ਸਾਡੀਆਂ ਦੋ ਤਿੰਨ, ਐਕਚੁਅਲੀ ਜਦੋਂ ਇਸ ਤਰ੍ਹਾਂ ਦਾ ਕੋਈ ਧਾਰਮਿਕ ਮਸਲਾ ਹੁੰਦਾ ਨਾ, ਉਹ ਹਮੇਸ਼ਾ ਟੇਬਲ ਟਾਕ ਤੇ ਗੱਲ ਹੋਵੇ ਤੇ ਬੈਟਰ ਹੈ, ਕਿਉਂਕਿ ਪੁਲਿਸ ਐਂਡ ਪ੍ਰਸ਼ਾਸਨ ਦਾ ਜੋ ਰੋਲ ਆ ਉਹ ਵੀ ਆ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਵਾਦ ਵਿਵਾਦ ਕੋਈ ਨਾ ਹੋਵੇ।
ਮੀਟਿੰਗਾਂ ਹੋ ਚੁੱਕੀਆਂ।
ਔਰ ਸਭ ਤੋਂ ਵੱਡੀ ਗੱਲ ਹੈ ਧਾਰਮਿਕ ਮਸਲਾ ਹੈ, ਔਰ ਧਾਰਮਿਕ ਮਸਲਾ ਹੋਣ ਕਰਕੇ ਹਰ ਚੀਜ਼ ਸਾਨੂੰ ਬੜੀ ਸੋਚ ਸਮਝ ਕੇ ਕਰਨੀ ਪੈਂਦੀ ਹੈ। ਸੋ ਅਸੀਂ ਵੀ ਇਸ ਕਰਕੇ ਪਬਲਿਕ ਦੀਆਂ ਔਰ ਸੰਗਤ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮਤਲਬ ਇਸੇ ਕਰਕੇ ਅਸੀਂ ਜਿਹੜਾ ਹੈਗਾ ਵਾਰ-ਵਾਰ ਮੀਟਿੰਗਾਂ ਕਰ ਰਹੇ ਹਾਂ। ਸੋ ਸਾਨੂੰ ਬੜੀ ਉਮੀਦ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਹੱਲ ਨਿਕਲ ਜਾਵੇਗਾ।
ਸਰ, ਕਿੰਨੇ ਸਮੇਂ ਤੋਂ ਇਹ ਚੱਲ ਰਿਹਾ ਹੈ?
ਵੈਸੇ ਤਾਂ ਜਿਹੜੀ ਇਹਦੀ ਸਾਂਭ ਸੰਭਾਲ ਹੈ ਪਿੰਡ ਦੀ ਕਮੇਟੀ ਬਹੁਤ ਪੁਰਾਣੇ ਸਮੇਂ ਤੋਂ ਕਰ ਰਹੀ ਹੈ, ਲੇਕਿਨ ਹੁਣ 2 ਕੁ ਮਹੀਨਿਆਂ ਤੋਂ ਜਿਹੜਾ ਹੈਗਾ ਇਹਦਾ ਇਹ ਜਿਹੜਾ ਵਾਦ ਵਿਵਾਦ ਚੱਲ ਰਿਹਾ। ਸੋ ਮਤਲਬ ਹੁਣ ਸਾਨੂੰ ਲੱਗਦਾ ਵੀ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਇਹਦਾ ਹੱਲ ਕਰਾਂਗੇ।
ਸਾਹਿਬ ਨੇ ਤੇ ਇਹ ਹਰਰਾਏਪੁਰ ਗੁਰਦੁਆਰਾ ਸਾਹਿਬ ਤੇ ਇਸ ਲਈ ਆਏ ਨੇ। ਸਰ, ਕੀ ਕਹਿਣਾ ਚਾਹੋਗੇ ਤੁਸੀਂ ਇਹ ਜੰਡ ਵਾਲਾ ਹਰਰਾਏਪੁਰ ਗੁਰਦੁਆਰਾ?
ਦੇਖੋ ਜੀ, ਇਹ ਬੜਾ ਸੈਂਸਿਟਿਵ ਜਿਹਾ ਮੈਟਰ ਹੈ, ਧਰਮ ਦਾ ਇਸ਼ੂ ਹੈ ਤੇ ਮਸਲਾ ਵੀ ਐਸਜੀਪੀਸੀ ਨਾਲ ਹੈਗਾ। ਸੋ ਅਸੀਂ ਪ੍ਰਸ਼ਾਸਨ, ਪੂਰਾ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਇਹਨੂੰ ਪੂਰੀ ਤਰ੍ਹਾਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਲੋਕਾਂ ਦੇ ਜਜ਼ਬਾਤ ਹੈਗੇ, ਥੋੜ੍ਹੇ ਜਿਹੇ ਜਜ਼ਬਾਤੀ ਲੋਕ ਨੇ ਤੇ ਹੌਲੀ ਹੌਲੀ ਅਸੀਂ ਇਸ ਮਸਲੇ ਨੂੰ ਹੱਲ ਕਰਾਂਗੇ।
ਕੀ ਮਤਲਬ ਹੁਣ ਅੱਜ ਮੀਟਿੰਗ ਹੋਈ ਹੈ ਪ੍ਰਸ਼ਾਸਨ ਨਾਲ ਤੇ ਮਤਲਬ ਇਹਨਾਂ ਦੀ ਕਮੇਟੀ ਨਾਲ?
ਹਾਂਜੀ।
ਕੀ ਮਤਲਬ ਉਹ
ਅਸੀਂ ਉਹ ਐਸਜੀਪੀਸੀ ਪ੍ਰਧਾਨ ਸਾਹਿਬ ਨਾਲ ਮੀਟਿੰਗ ਲੈ ਕੇ ਅਸੀਂ ਦੇਵਾਂਗੇ ਇਹਨਾਂ ਨੂੰ। ਸੋ ਪ੍ਰਧਾਨ ਸਾਹਿਬ ਬੰਬੇ ਗਏ ਹੋਏ ਨੇ, ਉਹ 23 ਤੱਕ ਆ ਜਾਣਗੇ। ਉਹ ਤੋਂ ਬਾਅਦ ਅਸੀਂ 23 ਨੂੰ ਇਹਨਾਂ ਦੀ ਕੋਸ਼ਿਸ਼ ਕਰਦੇ ਵੀ 23 ਤੋਂ ਬਾਅਦ ਮੀਟਿੰਗ ਰੱਖੀ ਜਾਵੇ ਇਹਨਾਂ ਦੀ।
ਹਾਂਜੀ, ਅੱਜ ਆਪਣਾ ਗੁਰਦੁਆਰਾ ਜੰਡ ਸਾਹਿਬ ਹਰਰਾਏਪੁਰ ਦੇ ਸੰਬੰਧ ਦੇ ਵਿੱਚ ਅਸੀਂ ਗੁਰਦੁਆਰਾ ਭਾਈ ਮਾਨ ਸਿੰਘ ਵਿਖੇ ਪਿੰਡ ਵੱਲੋਂ ਮੀਟਿੰਗ ਰੱਖੀ ਗਈ ਸੀ ਪੰਚਾਇਤ ਨੇ।
ਜੋ ਕਿ ਐਸਜੀਪੀਸੀ ਨੇ ਨਜਾਇਜ਼ ਕਬਜ਼ਾ ਕਰਿਆ ਹੈ, ਉਸ ਦੇ ਸੰਬੰਧ 'ਚ ਮੀਟਿੰਗ ਸੀਗੀ। ਸਾਡੇ ਨਾਲ ਪ੍ਰਸ਼ਾਸਨ ਨੇ ਪਹਿਲਾਂ ਵਾਅਦਾ ਕਰਿਆ ਸੀ ਧਰਨੇ ਤੇ ਵੀ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ। ਅੱਜ ਵੀ ਸਾਰਾ ਪ੍ਰਸ਼ਾਸਨ, ਏਡੀਸੀ ਮੈਡਮ, ਐਸਡੀਐਮ ਸਾਹਿਬ ਤੇ ਡੀਐਸਪੀ ਗੁਰਪ੍ਰੀਤ ਸਿੰਘ ਤੇ ਨਾਲ ਉਹਨਾਂ ਦੇ ਡਿਪਟੀ ਰਿਸ਼ਪਾਲ ਸਿੰਘ ਪਹੁੰਚੇ ਆ। ਹੁਣ ਉਹਨਾਂ ਨੇ ਸਾਨੂੰ ਇਹ ਟਾਈਮ ਲਿਆ ਕਿ 23 ਤਰੀਕ ਨੂੰ ਅਸੀਂ ਐਸਜੀਪੀਸੀ ਦੇ ਵਿੱਚ ਧਾਮੀ ਸਾਹਿਬ ਨਾਲ ਮੀਟਿੰਗ ਕਰਾ ਕੇ ਤੁਹਾਡਾ ਮਸਲਾ ਹੱਲ ਕਰਾਂਗੇ। ਜੇਕਰ ਉਹ ਸਾਡਾ ਮਸਲਾ ਨਹੀਂ ਹੱਲ ਕਰਦੇ, ਅਗਲਾ ਜਿਹੜਾ ਪ੍ਰੋਸੈਸ ਆ ਸਾਡਾ, ਉਹ ਅਸੀਂ ਗੁਰਦੁਆਰਾ ਜੰਡ ਸਾਹਿਬ ਦੇ ਵਿੱਚ ਆਪਦਾ ਇਕੱਠ ਕਰਕੇ ਆਪਦਾ ਕਬਜ਼ਾ ਅਸੀਂ ਵਾਪਸ ਲਵਾਂਗੇ, ਕਿਉਂਕਿ ਉਸ ਗੁਰਦੁਆਰੇ ਦੇ ਵਿੱਚ ਐਸਜੀਪੀਸੀ ਦਾ ਕੋਈ ਲੈਣਾ ਦੇਣਾ ਨਹੀਂ, ਕੋਈ ਸਾਨੂੰ ਪੈਸਾ ਨਹੀਂ ਦਿੱਤਾ, ਸਾਰਾ ਪਿੰਡ ਦਾ ਪੈਸਾ ਲੱਗਿਆ, ਪਿੰਡ ਦਾ ਸਾਡਾ ਗੁਰੂ ਘਰ ਹੈ।
ਇਹ ਕਿੰਨੇ ਸਾਲਾਂ ਤੋਂ ਇਹ ਪਿੰਡ ਦਾ ਗੁਰੂ ਘਰ ਹੈ ਜਿਹੜਾ ਹੈਗਾ?
ਇਹ ਗੁਰੂ ਘਰ ਜੀ ਆਪਣਾ ਤਕਰੀਬਨ 100 ਸਾਲ ਪੁਰਾਣਾ ਹੈ ਜੀ। ਉਦੋਂ ਸਾਡੇ ਪਿੰਡ ਨੇ ਪੈਸੇ ਇਕੱਠੇ ਕਰਕੇ ਬਣਾਇਆ ਸੀਗਾ। ਪਿੰਡ ਦੀ ਲੋਕਲ ਕਮੇਟੀ ਬਣਦੀ ਸੀਗੀ, ਸਮੇਂ-ਸਮੇਂ ਸਿਰ ਤੇ ਪਿੰਡ ਵਾਲੇ ਸਰਬਸੰਮਤੀ ਨਾਲ ਕਮੇਟੀ ਬਣਾ ਦਿੰਦੇ ਸੀਗੇ ਤੇ ਉਹ ਸੇਵਾ ਕਰਦੀ ਸੀਗੀ। ਉਸ ਟਾਈਮ ਵਿੱਚ ਦੀ ਸਾਡੇ ਬਾਬਾ ਅਜੀਤ ਸਿੰਘ ਕਾਰ ਸੇਵਾ ਵਾਲਿਆਂ ਨੇ ਸੇਵਾ ਕਰੀ ਹੈ। ਉਹਨਾਂ ਦੇ ਨਾਲ ਵੀ ਸਾਡੇ ਪਿੰਡ ਦੀ ਲੋਕਲ ਕਮੇਟੀ ਸੀਗੀ ਤੇ ਇਸ ਤੋਂ ਪਹਿਲਾਂ ਵੀ ਸਾਡੇ ਲੋਕਲ ਕਮੇਟੀ ਸੀ, ਜਿਸ ਦੇ ਵਿੱਚ ਪਿਛਲੇ 2 ਸਾਲਾਂ ਤੋਂ 32 ਮੈਂਬਰੀ ਕਮੇਟੀ ਬਣੀ ਹੈ। ਉਹਦੇ ਵਿੱਚੋਂ 7-8 ਬੰਦੇ ਉੱਥੇ ਲਿਖ ਕੇ ਦੇ ਆਏ ਕਿ ਵੀ ਸਾਥੋਂ ਇਹ ਪ੍ਰਬੰਧ ਚੱਲਦਾ ਨਹੀਂ ਤੇ ਹੁਣ ਐਸਜੀਪੀਸੀ ਸਾਂਭੂਗੀ। ਤੇ ਪਿੰਡ ਸਾਡਾ ਤੇ ਪੰਚਾਇਤ ਇਸ ਕੰਮ ਦੇ ਬਿਲਕੁਲ ਉਲਟ ਹੈ। ਇਹ ਪ੍ਰਬੰਧ ਅਸੀਂ ਵਾਪਸ ਆਪਦੇ ਹੱਥਾਂ 'ਚ ਹੀ ਲਵਾਂਗੇ।
ਮਤਲਬ ਤੁਸੀਂ ਇਹਦੀ ਦੇਖ ਰੇਖ ਕਰਦੇ ਹੋ?
ਹਾਂ, ਸਾਰਾ।
ਐਸਜੀਪੀਸੀ ਦਾ ਕੋਈ ਰੋਲ ਹੈ?
ਕੋਈ ਰੋਲ ਨਹੀਂ ਜੀ ਉਹਦਾ।
ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਇੱਥੇ ਤੁਹਾਨੂੰ ਸਪੋਰਟ ਦਿੱਤੀ ਜਾਂ ਇਹਨੂੰ ਕੋਈ ਰੈਨੋਵੇਟ ਕੀਤਾ ਹੋਵੇ ਕਿਸੇ
ਹੁਣ ਉਹਨਾਂ ਨੇ ਕੋਈ ਸਪੋਰਟ ਨਹੀਂ ਦਿੱਤੀ, ਇੱਕ 100 ਦਾ ਨੋਟ ਨਹੀਂ ਦਿੱਤਾ ਅੱਜ ਤੱਕ ਉਹਨਾਂ ਨੇ ਸਾਨੂੰ।
ਸਾਰੇ ਪਿੰਡ ਵਾਲਿਆਂ ਦਾ ਹੀ?
ਸਾਰਾ ਪਿੰਡ ਚੋਂ, ਅੱਠ ਪਿੰਡਾਂ ਦਾ ਗੁਰੂ ਘਰ ਆ ਜੀ ਸਾਡੇ, ਉੱਥੋਂ ਸਾਰੇ ਪੈਸਾ ਇਕੱਠਾ ਕਰਕੇ ਬਜ਼ੁਰਗ ਲਾਉਂਦੇ ਰਹੇ ਆ, ਉਸੇ ਕਰਕੇ ਬਣਿਆ ਸੀਗਾ। ਤੇ ਉਹਨਾਂ ਨੇ ਤਾਂ ਸਾਨੂੰ ਸਪੋਰਟ ਤਾਂ ਕੀ ਦੇਣੀ ਆ, ਹੋ ਗਏ 2 ਕੁ ਮਹੀਨੇ, ਆਏ ਮਹੀਨੇ ਲੱਖ ਰੁਪਇਆ ਗੱਲੇ ਚੋਂ ਕੱਢ ਕੇ ਲੈ ਜਾਂਦੇ ਆ। ਹਾਂ, ਅਸੀਂ ਇਹ ਪੈਸਾ ਨਹੀਂ ਜਾਣ ਦੇਵਾਂਗੇ, ਪਿੰਡ ਦਾ ਪੈਸਾ ਪਿੰਡ ਦੇ ਗੁਰੂ ਘਰ 'ਚ ਹੀ ਦੁਬਾਰਾ ਲੱਗੂਗਾ।